ਲਓ ਜੀ, ਪੰਜਾਬ ਦੇ ਵਿੱਚ ਸਰਦੀ ਦੀ ਸ਼ੁਰੂਆਤ ਹੋ ਚੁੱਕੀ ਹੈ। ਸ਼ੁਰੂਆਤ ਦੇ ਦਿਨਾਂ ਦੇ ਵਿੱਚ ਅੱਜ ਫਰੀਦਕੋਟ ਸ਼ਹਿਰ ਅੰਦਰ ਧੁੰਦ ਦੀ ਚਾਦਰ ਫੈਲੀ ਦੇਖਣ ਨੂੰ ਮਿਲੀ। ਹਾਲਾਂਕਿ ਲੋਕਾਂ ਦਾ ਇਹ ਮੰਨਣਾ ਹੈ ਕਿ ਇਹ ਪ੍ਰਦੂਸ਼ਣ ਕਾਰਨ ਫੈਲੇ ਧੂੰਏਂ ਅਤੇ ਧੁੰਦ ਦਾ ਸੁਮੇਲ, ਜਿਸ ਨੂੰ ਸਮੋਕ ਕਿਹਾ ਜਾਂਦਾ ਹੈ, ਜੋ ਲੋਕਾਂ ਦੀ ਸਿਹਤ ਲਈ ਕਾਫੀ ਘਾਤਕ ਸਾਬਿਤ ਹੋ ਸਕਦਾ ਹੈ। ਇਸ ਸਮੋਕ ਦੀ ਫੈਲੀ ਚਾਦਰ ਕਾਰਨ ਵਿਜ਼ੀਬਿਲਟੀ ਵੀ ਕਾਫੀ ਘੱਟ ਹੋ ਗਈ ਹੈ, ਜਿਸ ਕਾਰਨ ਸ਼ਹਿਰ ਦੇ ਬਾਹਰ ਹਾਈਵੇ ਤੇ ਸਫ਼ਰ ਕਰਨ ਵਾਲਿਆਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਮੌਕੇ ਸ਼ਹਿਰ ਨਿਵਾਸੀਆਂ ਦਾ ਕਹਿਣਾ ਹੈ ਕਿ ਇਸ ਨੂੰ ਧੁੰਦ ਨਾ ਮੰਨਿਆ ਜਾਵੇ, ਇਹ ਵਾਤਾਵਰਣ ਦੇ ਵਿੱਚ ਫੈਲਿਆ ਪ੍ਰਦੂਸ਼ਣ ਹੈ ਜੋ ਕਾਫੀ ਨੁਕਸਾਨਦਾਇਕ ਹੈ, ਜਿਸ ਦੇ ਨਾਲ ਦਿਲ ਦੀਆਂ, ਸਾਹ ਦੀਆਂ, ਅੱਖਾਂ 'ਚ ਜਲਣ ਦੀਆਂ ਬਿਮਾਰੀਆਂ ਫੈਲਣ ਦਾ ਖਤਰਾ ਵੱਧ ਰਿਹਾ। ਖਾਸ ਕਰਕੇ ਛੋਟੇ ਅਤੇ ਬਜ਼ੁਰਗ ਇਹਨਾਂ ਬਿਮਾਰੀਆਂ ਦੀ ਚਪੇਟ ਦੇ ਵਿੱਚ ਜਲਦੀ ਆ ਰਹੇ ਨੇ। ਉਹਨਾਂ ਕਿਹਾ ਕਿ ਇਸ ਦਾ ਵੱਡਾ ਕਾਰਨ ਕਿਸਾਨਾਂ ਵੱਲੋਂ ਪਰਾਲੀ ਸਾੜਨ, ਫੈਕਟਰੀਆਂ ਦਾ ਧੂੰਆਂ ਅਤੇ ਦੀਵਾਲੀ ਦੇ ਦਿਨਾਂ ਦੇ ਵਿੱਚ ਵੱਡੀ ਗਿਣਤੀ ਵਿੱਚ ਪਟਾਕੇ ਚਲਾਉਣਾ ਬਣਿਆ ਹੋਇਆ। ਆਓ ਸੁਣਦੇ ਹਾਂ।
ਨਹੀਂ ਜੀ ਨਹੀਂ, ਇਹ ਬਿਲਕੁਲ ਗਲਤ ਹੈ। ਧੁੰਦ ਦੀ ਕੋਈ ਚਾਦਰ ਨਹੀਂ ਹੈ, ਇਹ ਸਮੋਗ ਹੈ, ਧੂੰਆਂ ਹੈ। ਪ੍ਰਦੂਸ਼ਣ ਖਰਾਬ ਹੋ ਚੁੱਕਿਆ ਹੈ ਸਾਡਾ। ਏਅਰ ਕੁਆਲਿਟੀ ਜਿਹੜੀ ਆਪਣੇ ਇੰਡੈਕਸ ਆਫ ਖਰਾਬ ਹੋ ਚੁੱਕਿਆ, ਬਹੁਤ ਜ਼ਿਆਦਾ ਵੱਧ ਚੁੱਕਿਆ ਔਰ ਸਿਹਤ ਲਈ ਬਹੁਤ ਜ਼ਿਆਦਾ ਹਾਨੀਕਾਰਕ ਹੋ ਚੁੱਕਿਆ ਇਹ। ਇਹਦਾ ਕਾਰਨ ਆਪਾਂ ਸਾਰੇ ਜਾਣਦੇ ਆ, ਸਰਕਾਰਾਂ ਵੀ ਜਾਣਦੀਆਂ, ਪਰ ਸਰਕਾਰਾਂ ਨਾ ਤਾਂ ਸਰਕਾਰਾਂ ਕੁਝ ਕਰਨਾ ਚਾਹੁੰਦੀਆਂ, ਨਾ ਅਸੀਂ ਲੋਕ ਕੁਝ ਕਰਨਾ ਚਾਹੁੰਦੇ ਹਾਂ। ਜਿੱਥੇ ਪਰਾਲੀਆਂ ਸਾੜੀਆਂ ਜਾ ਰਹੀਆਂ, ਅਸੀਂ ਪਟਾਕੇ ਚਲਾਉਣ ਤੋਂ ਪਿੱਛੇ ਨਹੀਂ ਹਾਂ। ਕੋਈ ਕਾਰਖਾਨੇ, ਕੋਈ ਫੈਕਟਰੀਆਂ ਦੇ ਜਿਹੜੇ ਕੋਈ ਪੈਮਾਨੇ ਹੋਣੇ ਚਾਹੀਦੇ ਆ, ਸਟੈਂਡਰਡ ਹੋਣਾ ਚਾਹੀਦਾ ਉਹਨਾਂ ਦਾ ਕੋਈ, ਉਹ ਵੀ ਬਿਲਕੁਲ ਲਾਗੂ ਨਹੀਂ ਕੀਤਾ ਜਾਂਦਾ। ਉੱਥੇ ਮਨਮਰਜ਼ੀਆਂ ਚੱਲ ਰਹੀਆਂ। ਚਾਰ ਚੁਫੇਰੇ ਹਰ ਇਨਸਾਨ ਇਸ ਨੂੰ ਫੈਲਾ ਰਿਹਾ, ਇਕੱਲੇ ਕਿਸਾਨ ਨਹੀਂ ਫੈਲਾ ਰਹੇ। ਜੇ ਆਪਣਾ ਸਰਕਾਰਾਂ ਦਾ ਬਿਲਕੁਲ ਟੱਸ ਮਸ ਹੀ ਨਹੀਂ ਹੋ ਰਹੀਆਂ, ਨਾ ਪੰਜਾਬ ਦੀ, ਨਾ ਹਰਿਆਣੇ ਦੀ, ਨਾ ਰਾਜਸਥਾਨ ਦੀ, ਨਾ ਦਿੱਲੀ ਦੀ। ਉੱਥੇ ਦਿੱਲੀ ਦੇ ਵਿੱਚ ਥੋੜ੍ਹੀ ਜਿਹੀ ਕੋਸ਼ਿਸ਼ ਕੀਤੀ ਸੀ ਇੱਕ ਜਾਅਲੀ ਮੀਂਹ ਪਾਉਣ ਦੀ, ਉਹ ਵੀ ਅਸਫਲ ਹੋ ਚੁੱਕੀ ਆ ਉੱਥੋਂ ਦੀ। ਇਹ ਲਈ ਸਾਨੂੰ ਲੋਕਾਂ ਨੂੰ ਰੱਬ ਆਸਰੇ ਛੱਡਿਆ ਹੋਇਆ। ਅਸੀਂ ਆਪ ਹੀ ਲੋਕ ਕੁਝ ਕਰਾਂਗੇ ਤਾਂ ਬਚ ਲਵਾਂਗੇ, ਅਦਰਵਾਈਜ਼ ਅੱਖਾਂ ਦੀ ਜਲਨ, ਹਾਰਟ ਅਟੈਕ ਦੀਆਂ ਬਿਮਾਰੀਆਂ, ਸਾਹ ਤਵੀ ਦੀਆਂ ਬਿਮਾਰੀਆਂ ਨਿੱਤ ਵੱਧ ਰਹੀਆਂ, ਨਿੱਤ ਵੱਧ ਰਹੀਆਂ। ਅਸੀਂ ਹਸਪਤਾਲ ਦੇ ਹਸਪਤਾਲ ਭਰੇ ਦੇਖ ਸਕਦੇ ਹਾਂ ਅਸੀਂ।
ਸਾਰੇ ਧੁੰਦ ਦੀ ਚਾਦਰ ਨਹੀਂ ਗੀ ਜੀ, ਇਹ ਪੋਲਿਊਸ਼ਨ ਹੈ। ਇਹ ਜੋ ਗੱਡੀਆਂ ਦਾ ਪੋਲਿਊਸ਼ਨ ਹੈ, ਇਹ ਜੋ ਵਾਤਾਵਰਨ 'ਚ ਜੋ ਵੀ ਇਹ ਜ਼ਹਿਰ ਫੈਲਿਆ ਹੋਇਆ, ਇਹ ਚਾਹੇ ਪਰਾਲੀ ਕਰਕੇ ਹੈ, ਚਾਹੇ ਜੋ ਵੀ ਹੈ, ਇਹ ਬਹੁਤ ਹੀ ਖਤਰਨਾਕ ਹੈ। ਲੋਕਾਂ ਨੂੰ ਮੈਂ ਅਵੇਅਰ ਕਰਦਾ ਵੀ ਇਸ ਤੋਂ ਬਚ ਕੇ ਰਹਿਣ ਤੇ ਮੈਂ ਸਰਕਾਰਾਂ ਨੂੰ ਵੀ ਅਪੀਲ ਕਰਦਾ ਵੀ ਇਸ ਦੀ ਰੋਕਥਾਮ ਲਈ ਕੋਈ ਨਾ ਕੋਈ ਜ਼ਰੂਰ ਹੱਲ ਕੀਤਾ ਜਾਵੇ। ਪੋਲਿਊਸ਼ਨ ਡਿਪਾਰਟਮੈਂਟ ਨੂੰ ਮੈਂ ਅਪੀਲ ਕਰਦਾ ਕਿ ਲੋਕਾਂ ਦੀ ਸਿਹਤ ਨਾਲ ਖਿਲਵਾੜ ਨਾ ਕੀਤਾ ਜਾਵੇ, ਇਸ ਦਾ ਕੋਈ ਮਾਪਦੰਡ ਤੈਅ ਕੀਤਾ ਜਾਵੇ ਤਾਂ ਕਿ ਲੋਕਾਂ ਨੂੰ ਬਿਮਾਰੀਆਂ ਤੋਂ ਬਚਤ ਰਹੇ।
ਜਿਸ ਤਰ੍ਹਾਂ ਪੋਲਿਊਸ਼ਨ ਦੀ ਗੱਲ ਕਰਦੇ ਹੋ ਕਿ ਸਰਕਾਰਾਂ ਕੋਈ ਉਚਿਤ ਹੱਲ ਨਹੀਂ ਲੱਭ ਰਹੀਆਂ ਹਾਲੇ ਤੱਕ?
ਹਜੇ ਤਾਈਂ ਤਾਂ ਕੋਈ ਨਹੀਂ ਲੱਭ ਸਕਿਆ ਜੀ। ਆਏ ਸਾਲ ਰੌਲਾ ਹੀ ਪੈਂਦਾ ਵੀ ਅਸੀਂ ਇਸ ਤਰ੍ਹਾਂ ਕਰਾਂਗੇ, ਉਹ ਕਰਾਂਗੇ, ਵਾਹ ਕਰਾਂਗੇ, ਪਰ ਹਜੇ ਤਾਈਂ 0% ਟੋਲਰੈਂਟ ਹੈ ਸਰਕਾਰ ਦਾ, ਕੋਈ ਹੱਲ ਨਹੀਂ ਕੱਢਿਆ ਜਾ ਰਿਹਾ ਪੋਲੂਸ਼ਨ ਦਾ।
ਤੇ ਪੋਲੂਸ਼ਨ ਜਿਹੜਾ ਹੈ ਸ਼ਹਿਰ ਦੇ ਵਿੱਚ ਬਹੁਤ ਜ਼ਿਆਦਾ ਵੱਧ ਗਿਆ। ਇਹ ਖਾਸ ਕਰਕੇ ਬੱਚਿਆਂ ਨੂੰ ਤੇ ਬਜ਼ੁਰਗਾਂ ਨੂੰ ਬਹੁਤ ਨੁਕਸਾਨਦਾਇਕ ਹੈ। ਇਹਦੇ ਬਾਰੇ ਡਾਕਟਰਾਂ ਤੋਂ ਰਾਏ ਚਾਹੀਦੀ। ਬੱਚਿਆਂ ਨੂੰ ਜਿਹੜਾ ਹੈ ਘੱਟ ਤੋਂ ਘੱਟ ਬਾਹਰ ਜਿਹੜਾ ਹੈ ਮਾਸਕ ਪਾ ਕੇ ਰੱਖਣੇ ਚਾਹੀਦੇ ਆ, ਬਜ਼ੁਰਗਾਂ ਨੂੰ ਬਾਹਰ ਘੱਟ ਨਿਕਲਣਾ ਚਾਹੀਦਾ ਔਰ ਡਾਕਟਰ ਸਾਹਿਬ ਨੂੰ ਇੰਤਜ਼ਾਮ ਕਰਨਾ ਚਾਹੀਦਾ, ਇਹਦੇ ਬਾਰੇ ਕੋਈ ਨਾ ਕੋਈ ਦਵਾਈ ਸਾਰਾ ਕੁਝ ਦੇਣੀ ਚਾਹੀਦੀ ਹੈ। ਤੇ ਪੋਲੂਸ਼ਨ ਦਾ ਇੱਕ ਤਾਂ ਪਰਾਲੀ ਹੈ, ਪਰਾਲੀ ਦਾ ਕਾਰਨ ਹੈ, ਪਰਾਲੀ ਦੇ ਨਾਲ ਥੋੜਾ ਧੂੰਆਂ ਜਿਹੜਾ ਜ਼ਿਆਦਾ ਹੋ ਗਿਆ ਹੈ ਤੇ ਇਹ ਵੀ ਵਹੀਕਲ ਜਿਹੜੇ ਹੈ, ਵਹੀਕਲਾਂ ਦਾ ਪੋਲੂਸ਼ਨ ਬਹੁਤ ਜ਼ਿਆਦਾ ਹੈ। ਉਹ ਜਿਹੜਾ ਪੋਲੂਸ਼ਨ ਹੈ ਉਹ ਬਹੁਤ ਨੁਕਸਾਨ ਕਰ ਰਿਹਾ। ਆ ਦੀਵਾਲੀ ਦੇ ਵਿੱਚ ਲੋਕਾਂ ਦੇ ਪਟਾਕੇ ਬਹੁਤ ਆਏ, ਪਟਾਕਿਆਂ ਨਾਲ ਪੋਲੂਸ਼ਨ ਬਹੁਤ ਹੋਇਆ, ਉਹ ਜਾਣੀ ਕਿ ਉਹਦਾ ਵੀ ਪੋਲੂਸ਼ਨ ਦਾ ਉਸ ਦਾ ਵੀ ਅਸਰ ਹੈ।
ਸੋ ਇਸ ਦੇ ਨਾਲ ਹੀ ਸ਼ਹਿਰ ਨਿਵਾਸੀਆਂ ਨੇ ਕਿਹਾ ਕਿ ਹਾਲੇ ਤੱਕ ਸਿਹਤ ਵਿਭਾਗ ਦੇ ਵੱਲੋਂ ਕੋਈ ਵੀ ਐਡਵਾਈਜ਼ਰੀ ਜਾਰੀ ਨਹੀਂ ਕੀਤੀ ਗਈ। ਇਸ ਪ੍ਰਦੂਸ਼ਣ ਤੋਂ ਬਚਣ ਲਈ ਕੀ ਕੀ ਪਰਹੇਜ਼ ਕਰਨੇ ਚਾਹੀਦੇ ਨੇ। Haqeeqat TV Punjabi ਲਈ ਫਰੀਦਕੋਟ ਤੋਂ ਗੁਰਜੀਤ ਰੋਮਾਣਾ ਦੀ ਰਿਪੋਰਟ।